ਸਾਨੂੰ ਰਜਿਸਟਰਾਰ ਦੇਸ਼ਪਤ ਯੂਨੀਵਰਸਿਟੀ ਵੱਲੋਂ ਦਰਖਾਸਤ ਪ੍ਰਾਪਤ ਹੋਈ ਜੀ ਐਸਐਸਪੀ ਦਫਤਰ ਨੂੰ ਤੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਫਿਰ ਡੀਐਸਪੀ ਡੀ ਵੱਲੋਂ ਜੀ ਤੇ ਉਸ ਤੋਂ ਬਾਅਦ ਇਸ ਦਰਖਾਸਤ ਚ ਕੀ ਸੀ ਜੀ ਦੇਸ਼ਪਤ ਯੂਨੀਵਰਸਿਟੀ ਨੂੰ ਇੱਕ ਮੇਲ ਆਉਂਦੀ ਹੈ ਉਸ ਮੇਲ ਚ ਇੱਕ ਬੰਦਾ ਆਪਣੇ ਆਪ ਨੂੰ ਇਮਪਰਸੋਨੇਟ ਕਰਦਾ ਹੈ ਪੁਲਿਸ ਅਫੀਸਰ ਐਜੇ ਸਾਈਬਰ ਪੁਲਿਸ ਅਫੀਸਰ ਉਹ ਆਪਣੇ ਆਪ ਨੂੰ ਇਮਪਰਸੋਨੇਟ ਕਰਦਾ ਹੈ ਤੇ ਉਹਦੇ ਚ ਕਲੇਮ ਕਰਦਾ ਹੈ ਕਿ ਤੁਹਾਡੀ ਆਈਪੀ ਤੋਂ ਬੇਸ਼ਪਕ یونیورسٹی ਦੀ ਆਈਪੀ ਤੋਂ ਕੋ ਸੈਕਸ਼ੂਅਲ ਕੰਟੈਂਟ ਤੇ ਚਾਈਲਡ ਲਿਟਰਲ ਕੰਟੈਂਟ ਉਥੇ ਫਲੈਸ਼ ਹੋ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਥ੍ਰੈਟਨ ਮਤਲਬ ਥ੍ਰੈਟਨ ਕਰਦਾ ਤੇ ਇੱਕ ਤਰ੍ਹਾਂ ਦਾ ਐਕਸਟਰੂਸ਼ਨ ਕਰਦਾ ਤੇ ਆ ਬੇਸਿਕ ਦਰਖਾਸਤ ਸੀ ਤੇ ਇਸ ਦਰਖਾਸਤ ਚ ਉਹ ਜੋ ਕੰਟੈਂਟ ਸੀ ਉਹਦੇ ਜੋ ਮੇਲ ਸੀ ਉਹਦੇ ਚ ਆਪਣੇ ਆਪ ਨੂੰ ਮਲਟੀਪਲ ਆਰਗੇਨਾਈਜੇਸ਼ਨਸ ਨਾਲ ਲਿੰਕ ਕਰਦਾ ਜਿਵੇਂ सीबीआई ਨਾਲ ਆਈਬੀ ਨਾਲ ਤੇ ਬੀਪੀਆਰ ਨਾਲ उस तो उस बाद तफ्तीश की गई तो तफ्तीश तो बादचा रिकमेंड होया जी एफ आई आर नंबर टू टू थाउजेंड ट्वेंटी फाइव सी आ, साइबर पुलिस स्टेशन फतेहगढ़ साहब रजिस्टर की गई जी तो ये जो सैक्शन लगे ने सैक्शन लगे ने थ्री हंड्रड नाइनटीन सैक्शन टू थ्री हंड्रड एन सब सैक्शन फोर थ्री हंडेड थर्टी सिक्स सब सैक्शन टू थ्री हंड्रेड थर्टी सिक्स सब सैक्शन थ्री थ्री थर्टी सैवन थ्री हंड्रड थर्टी एट ਤੇ 308 ਸਬਸੈਕਸ਼ਨ 2 ਤੇ 204 ਤੇ ਆਈਟੀ ਐਕਟ ਦਾ ਇਹਦੇ ਚ 66C ਤੇ 66D ਲਗਿਆ ਜਿਹਦੇ ਚ ਇੰਪਰਸੋਨੇਸ਼ਨ ਤੇ ਆਇਡੈਂਟੀਟੀ ਦਾ ਹੁੰਦਾ ਹੈ ਇਹਦੇ ਚ ਜੇ ਨਾਮ ਲੋਨ ਵਿਅਕਤੀਆਂ ਦੇ ਅਗੇਂਸਟ ਆ ਹੋਇਆ ਜੀ ਤੇ ਇਹਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਆਈਪੀਡੀਆਰ ਡੇਗੇ ਨੇ ਹਲਿਓ ਆਊਟਸਾਈਡ ਕੰਟਰੀes ਦੇ ਆ ਰਹੇ ਨੇ ਇਹੋ ਡਿੰਗਿਆ ਨਾਲ ਜਾ ਕੇ ਅਸੀਂ ਇਹਦਾ ਪਤਾ ਕਰ ਸਕਦੇ ਆ ਕਿ ਆ ਕਿਵੇਂ ਆ ਮੈਂ ਥੋੜਾ ਇਹਦੇ ਚ ਹੋਰ ਜੇ ਆਪਾਂ ਤਫਤੀਸ਼ ਚ ਪਹਿਤਾ ਅਸੀਂ ਦੇਖਿਆ ਕਿ ਪਹਿਲਾਂ ਵੀ ਵੱਖ-ਵੱਖ ਜਗਾਂ ਇੰਡੀਆ ਦੇ ਹੋਰ ਜਗ੍ਹਾ 'ਚ ਵੀ ਹੋਰ ਆਰਗੇਨਾਈਜੇਸ਼ਨਸ ਨੂੰ ਵੀ ਇਸ ਤਰ੍ਹਾਂ ਦੀ ਸੇਮ ਆਈਡੈਂਟੀਟੀ ਦੀ ਇਮਪਰਸੋਨੇਸ਼ਨ ਦੀ ਮਿਲ ਗਈਆਂ ਹੋਈਆਂ ਨੇ ਇਸੇ ਨਾਮ ਤੋਂ ਜਿਹੜੀ ਜਨਰਲੀ ਦਿੱਲੀ ਦੀ ਏਜੰਸੀਜ਼ ਦਾ ਸੈਂਟਰਲ ਏਜੰਸੀਜ਼ ਦੇ ਨਾਮ ਤੋਂ ਆਪਣੇ ਆਪ ਨੂੰ ਕਲੇਮ ਕਰਦੇ ਨੇ ਕਿ ਅਸੀਂ ਸੈਂਟਰਲ ਸਾਈਬਰ ਸੈੱਲ ਦੇ ਥਰੂ ਆ ਉਹ ਉਹਨਾਂ ਦੇ ਅਸੀਂ ਅਫਸਰਾਂ ਤੇ ਅਸੀਂ ਆਇਡੈਂਟੀਫਾਈ ਕੀਤਾ ਹੱਲੇ ਇਹਦਾ ਅਸੀਂ ਬੇਸਿਕਲੀ ਆ ਟੈਕਨੀਕਲ ਇਨਵੈਸਟੀਗੇਸ਼ਨ ਹੈ ਜੀ ਪ੍ਰੋਪਰਲੀ ਤੇ ਇਹਦੇ ਚ ਆਈਪੀਡੀਆ ਰ ਐਨਾਲਿਸਿਸ ਦੇਖਿਆ ਜਾਊਗਾ ਤੇ ਹੱਲੇ ਆਪਾਂ ਲੈ ਲਿਆ ਉਹ ਆਈਪੀਡੀਆ ਉਹਦੇ ਚ ਜੋ ਲੋਕੇਸ਼ਨ ਸਾਰੀ ਨੇ ਆਈਪੀ ਆ ਰਹੇ ਨੇ ਉਹ ਆਈਵਰੀ ਕੋਸਟ ਕੰਟਰੀ ਜਿਵੇਂ ਬਾਹਰ ਦੀ ਆ ਰਹੀ ਹੈ ਤੇ ਹਾਂਜੀ ਹਾਂਜੀ ਲੋਕੇਸ਼ਨ ਖਾਸ ਮੁਲਕ ਹਾਂਜੀ ਆਈਵਰੀ ਕੋਸਟ ਦੀ ਕੰਟਰੀ ਉਹ ਮੈਂ ਦੱਸਿਆ ਆਪ ਨੂੰ ਉਧਰ ਅਫਰੀਕਨ ਉਧਰ ਦੋ ਤਿੰਨ ਜਗ੍ਹਾ ਦੀ ਆਪਣੇ ਕੋਲ ਆਈ ਹੈ ਲੋਕੇਸ਼ਨ ਤੇ ਹੱਲੇ ਹੋਰ ਡੰਗਾਈ ਚ ਜਾ ਕੇ ਸਾਨੂੰ ਪਤਾ ਲੱਗਣਾ ਹੈ ਅੱਗੇ ਇਹਦੇ ਚ ਕੀ ਨਿਕਲਦਾ ਹੈ ਠੀਕ ਠੀਕ ਹੈ